ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਥਾ ਆਰੰਭ ਕਰ ਰਹੇ ਹਾਂ, 29 ਨੰਬਰ ਸਾਖੀ, ਭਗਤ ਸੁਦਾਮਾ ਜੀ ਦੀ ਕਥਾ। ਇਹ ਕ੍ਰਿਸ਼ਨ ਭਗਵਾਨ ਮਹਾਰਾਜ ਜੀਆਂ ਦੇ ਬਚਪਨ ਦੇ ਮਿੱਤਰ ਸਨ। ਉਹਨਾਂ ਦੀ ਕਥਾ ਔਰ ਅੱਗੇ 30 ਨੰਬਰ ਸਾਖੀ ਰਾਜਾ ਬਲ, ਉਹਦੀ ਕਥਾ। ਇਹ ਦੋ ਸਾਖੀਆਂ ਅੱਜ ਆਪਾਂ ਸਾਂਝੀਆਂ ਕਰ ਰਹੇ ਹਾਂ। ਆਓ ਜੀ, ਰਸਨਾ ਪਵਿੱਤਰ ਕਰੋ, ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਦਾਮਾ ਭਗਤ ਦੀ ਕਥਾ। ਪ੍ਰਭੂ ਦੇ ਭਗਤਾਂ ਦੀਆਂ ਕਥਾਵਾਂ ਬੇਅੰਤ ਹਨ। ਸੁਣਦਿਆਂ ਸੁਣਦਿਆਂ ਉਮਰ ਬੀਤ ਜਾਂਦੀ ਹੈ, ਪਰ ਕਥਾਵਾਂ ਨਹੀਂ ਮੁੱਕਦੀਆਂ। ਸ੍ਰੀ ਕ੍ਰਿਸ਼ਨ ਜੀ ਦਾ ਮਿੱਤਰ ਸੁਦਾਮਾ ਜੀ ਹੋਏ ਹਨ। ਉਹਨਾਂ ਦੀ ਬਾਬਤ ਭਾਈ ਗੁਰਦਾਸ ਜੀ ਨੇ ਇੱਕ ਪੌੜੀ ਉਚਾਰੀ ਹੈ। ਉਹ ਲਿਖਦੇ ਹਨ: ਬਿਪ ਸੁਦਾਮਾ ਦਾਲਦੀ, ਬਾਲ ਸਖਾਈ ਮਿੱਤਰ ਸਦਾਏ। ਲਾਗੂ ਹੋਈ ਬਾਹਮਣੀ, ਮਿਲ ਜਗਦੀਸ਼ ਦਲਿੱਦਰ ਗਵਾਏ। ਚੱਲਿਆ ਗਿਣਦਾ ਗੱਟੀਆਂ, ਕਿਉ ਕਰ ਜਾਈਏ ਕੌਣ ਮਿਲਾਏ। ਪਹੁਤਾ ਨਗਰ ਦੁਆਰਕਾ, ਸਿੰਘ ਦੁਆਰ ਖਲੋਤਾ ਜਾਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਪਹਿਲੇ ਦੇ ਪਰਦਖਣਾ, ਪੈਰੀਂ ਪੈ ਕੇ ਲੈ ਗਲ ਲਾਏ। ਚਰਨੋਦਕ ਲੈ ਪੈਰ ਧੋਏ, ਸਿੰਘਾਸਣ ਉੱਪਰ ਬੈਠਾਏ। ਪੁੱਛੇ ਕੁਸ਼ਲ ਪਿਆਰ ਕਰ, ਗੁਰ ਸੇਵ ਦੀ ਕਥਾ ਸੁਣਾਏ। ਲੈ ਕੈ ਤੰਦਲ ਚੱਬਿਓ, ਵਿਦਾ ਕਰੈ ਅੱਗੇ ਪਹੁੰਚਾਏ। ਚਾਰ ਪਦਾਰਥ ਸਕੁਚ ਪਠਾਏ।
ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਸੁਦਾਮਾ ਗੋਕਲ ਨਗਰੀ ਦਾ ਬ੍ਰਾਹਮਣ ਸੀ, ਪਰ ਸੀ ਬੜਾ ਗਰੀਬ। ਉਹ ਸ਼੍ਰੀ ਕ੍ਰਿਸ਼ਨ ਜੀ ਨਾਲ ਪਾਠਸ਼ਾਲਾ ਵਿੱਚ ਪੜ੍ਹਿਆ ਕਰਦਾ ਸੀ ਬਚਪਨ ਦੇ ਵਿੱਚ। ਬਚਪਨ ਵਿੱਚ ਬੱਚਿਆਂ ਦਾ ਆਪਸ ਵਿੱਚ ਬੜਾ ਪਿਆਰ ਹੋ ਜਾਂਦਾ ਹੈ। ਭਾਵ ਬੱਚੇ ਗਰੀਬ ਹੋਣ ਜਾਂ ਅਮੀਰ, ਅਮੀਰੀ ਗਰੀਬੀ ਦੀ ਵੱਟ ਬਚਪਨ 'ਚ ਘੱਟ ਹੁੰਦੀ ਹੈ। ਸਾਰੇ ਵਿਦਿਆਰਥੀ ਜਾਂ ਬੱਚੇ ਸ਼ੁੱਧ ਹਿਰਦੇ ਨਾਲ ਮਿੱਤਰ ਤੇ ਭਾਈ ਬਣੇ ਰਹਿੰਦੇ ਆ। ਸੁਦਾਮੇ ਅਤੇ ਕ੍ਰਿਸ਼ਨ ਜੀ ਦੀ ਬੜੀ ਪ੍ਰੀਤ ਸੀ, ਉਹ ਇਕੱਠੇ ਰਹਿੰਦੇ। ਸੁਦਾਮੇ ਅਤੇ ਕ੍ਰਿਸ਼ਨ ਜੀ ਦੀ ਬੜੀ ਪ੍ਰੀਤ ਸੀ, ਉਹ ਇਕੱਠੇ ਰਹਿੰਦੇ। ਜਦੋਂ ਵੀ ਕਦੀ ਉਹਨਾਂ ਦਾ ਗੁਰੂ ਉਹਨਾਂ ਨੂੰ ਕਿਤੇ ਕੰਮ ਭੇਜਦਾ, ਇਕੱਠੇ ਹੀ ਜਾਂਦੇ। ਭਾਵੇਂ ਨਗਰੀ 'ਚ ਜਾਣਾ ਹੁੰਦਾ ਜਾਂ ਕਿਸੇ ਜੰਗਲ 'ਚ ਲੱਕੜਾਂ ਲੈਣ, ਦੋਹਾਂ ਦੇ ਪਿਆਰ ਦੀ ਚਰਚਾ ਹੁੰਦੀ ਸੀ। ਸੁਦਾਮਾ ਜਦੋਂ ਪੜ੍ਹਨ ਜਾਂਦਾ ਸੀ, ਉਸ ਦੀ ਮਾਤਾ ਉਸ ਦੇ ਲੀੜੇ ਦੇ ਕੰਨੀ ਥੋੜ੍ਹੇ ਜਿਹੇ ਭੁੱਜੇ ਦਾਣੇ ਬੰਨ੍ਹ ਦਿਆ ਕਰਦੀ ਸੀ। ਕੰਨੀ ਦਾ ਮਤਲਬ ਵੀ ਪੱਲੇ 'ਚ ਬੰਨ੍ਹ ਦਿੰਦੀ ਇੱਕ ਸਾਈਡ ਤੇ। ਸੁਦਾਮਾ ਉਹਨਾਂ ਨੂੰ ਚੱਬ ਲੈਂਦਾ ਸੀ। ਇੱਕ ਦਿਨ ਗੁਰੂ ਨੇ ਦੋਹਾਂ ਨੂੰ ਜੰਗਲ ਵੱਲ ਘੱਲਿਆ ਕਿ ਉਹ ਲੱਕੜੀ ਲੈ ਕੇ ਆਉਣ। ਜੰਗਲ 'ਚ ਗਏ, ਬਾਰਿਸ਼ ਆ ਗਈ। ਉਹ ਇੱਕ ਰੁੱਖ ਹੇਠਾਂ ਬਹਿ ਗਏ। ਬੈਠੇ ਬੈਠੇ ਸੁਦਾਮੇ ਨੂੰ ਖਿਆਲ ਆਇਆ ਕਿ ਉਸ ਕੋਲ ਤਾਂ ਭੁੱਜੇ ਦਾਣੇ ਨੇ, ਉਹ ਚੱਬ ਲਵੇ। ਉਹ ਭਗਵਾਨ ਕੋਲੋਂ ਲੁਕਾ ਕੇ ਬੁੱਕਲ ਜਿਹੀ 'ਚ ਮੂੰਹ ਪਾ ਕੇ ਚੱਬਣ ਲੱਗਾ। ਉਸ ਨੂੰ ਐਸਾ ਦੇਖ ਕੇ ਕ੍ਰਿਸ਼ਨ ਜੀ ਨੇ ਪੁੱਛਿਆ, ਕੀ ਚੱਬ ਰਿਹਾ? ਸੁਦਾਮੇ ਦੇ ਕੋਲੋਂ ਝੂਠ ਬੋਲਿਆ ਗਿਆ। ਉਹਨੇ ਕਿਹਾ, ਚੱਬ ਨਹੀਂ ਕੁਝ ਰਿਹਾ, ਪਾਲੇ ਨਾਲ ਮੇਰੇ ਦੰਦ ਵੱਜ ਰਹੇ ਆ। ਉਹਨਾਂ ਨੇ ਸਹਿਜ ਸੁਭਾਅ ਕਿਹਾ ਕ੍ਰਿਸ਼ਨ ਜੀਆਂ ਨੇ, ਸੁਦਾਮਿਆ, ਤੂੰ ਬਹੁਤ ਕੰਗਾਲ ਐ, ਚਾਰ ਦਾਣਿਆਂ ਦੇ ਬਦਲੇ ਝੂਠ ਬੋਲਿਆ। ਬਸ ਉਹ ਬਾਜ ਬੋਲਣ ਦੀ ਢਿੱਲ ਸੀ, ਸੁਦਾਮੇ ਦੇ ਗਲ ਦਲਿੱਦਰ ਤੇ ਕੰਗਾਲੀ ਪੈ ਗਈ। ਕੰਗਾਲ ਤਾਂ ਅੱਗੇ ਹੀ ਸੀ, ਪਰ ਹੁਣ ਭਗਵਾਨ ਨੇ ਬਚਨ ਕਰਤਾ।
ਹੋਇਆ ਬਚਨ ਸਹਿਜ ਸੁਭਾਈ, ਕੋਈ ਜਾਣ ਕੇ ਨਹੀਂ ਕੀਤਾ। ਬਸ ਉਹਦੇ ਗਲ ਕੰਗਾਲੀ ਪੈ ਗਈ। ਪਾਠਸ਼ਾਲਾ ਦਾ ਸਮਾਂ ਮੁੱਕ ਗਿਆ। ਸੁਦਾਮਾ ਆਪਣੇ ਘਰ ਚਲਿਆ ਗਿਆ। ਵਿਆਹ ਹੋਇਆ, ਮਾਂ-ਬਾਪ ਮਰ ਗਏ, ਬੱਚੇ ਹੋ ਗਏ। ਕੰਗਾਲੀ ਦਿਨੋਂ ਦਿਨ ਵੱਧਦੀ ਗਈ, ਮੋੜ ਨਾ ਪਵੇ। ਦਿਨ ਬੀਤਦੇ ਗਏ। ਉਸ ਵੇਲੇ ਸ਼੍ਰੀ ਕ੍ਰਿਸ਼ਨ ਜੀ ਰਾਜੇ ਬਣ ਗਏ। ਉਹਨਾਂ ਦੀ ਮਹਿਮਾ ਬਹੁਤ ਵੱਧ ਗਈ। ਭਗਵਾਨ ਰੂਪ ਜਾਣ ਕੇ ਪੂਜੇ ਜਾਣ ਲੱਗੇ। ਤਾਂ ਸੁਦਾਮਾ ਖੁਸ਼ ਹੋ ਕੇ ਆਪਣੇ ਘਰ ਵਾਲੀ ਨੂੰ ਦੱਸਿਆ ਕਰੇ, ਸਾਡਾ ਦੋਹਾਂ ਦਾ ਬੜਾ ਪਿਆਰ ਹੁੰਦਾ ਸੀ। ਉਹਦੀ ਪਤਨੀ ਕਹਿਣ ਲੱਗੀ, ਜੇ ਉਹ ਤੁਹਾਡੇ ਮਿੱਤਰ ਹੈ ਤਾਂ ਤੁਸੀਂ ਉਹਦੇ ਕੋਲ ਜਾਓ, ਹੋ ਸਕਦਾ ਕਿਰਪਾ ਤੇ ਤਰਸ ਕਰਕੇ ਕੰਗਾਲੀ ਦੂਰ ਕਰ ਦੇਣ। ਪਤਨੀ ਦੀ ਗੱਲ ਸੁਣ ਕੇ ਸੁਦਾਮੇ ਨੂੰ ਕਿਹਾ, ਜਾਣ ਲਈ ਸੋਚਦਾ ਤਾਂ ਹਾਂ, ਪਰ ਜਾਵਾਂ ਕਿਵੇਂ? ਸ਼੍ਰੀ ਕ੍ਰਿਸ਼ਨ ਦੇ ਦੁਆਰੇ ਜਾਣ ਲਈ ਵੀ ਤਾਂ ਕੁਝ ਨਾ ਕੁਝ ਚਾਹੀਦਾ ਹੈ। ਆਖਰ ਬਚਪਨ ਦੇ ਸਾਥੀ ਤੇ ਮਿੱਤਰ ਹੋਏ। ਖੈਰ, ਉਹਦੀ ਵਹੁਟੀ ਨੇ ਬਹੁਤ ਜ਼ੋਰ ਲਾਇਆ ਤੇ ਇੱਕ ਦਿਨ ਉਹ ਆਪਣੇ ਮਿੱਤਰ ਭਗਵਾਨ ਕ੍ਰਿਸ਼ਨ ਨੂੰ ਮਿਲਣ ਲਈ ਤੁਰ ਪਏ। ਉਹਦੀ ਪਤਨੀ ਨੇ ਕੁਝ ਚੌਲ ਤੇ ਚੌਲੀ ਆਦਿ ਉਹਦੇ ਕੰਨੀਂ ਬੰਨ੍ਹ ਦਿੱਤੇ। ਉਹ ਮਨ ਵਿੱਚ ਖਿਆਲ ਕਰਦਾ ਹੋਇਆ ਕਿ ਮਿੱਤਰ ਨੂੰ ਕਿਵੇਂ ਮਿਲੇਗਾ, ਕੀ ਆਖੇਗਾ, ਦਵਾਰਕਾ ਨਗਰੀ ਜਾ ਪਹੁੰਚਿਆ ਤੇ ਉਸ ਮਹਿਲ ਦੇ ਦਰਵਾਜ਼ੇ ਅੱਗੇ ਜਾ ਖਲੋਤਾ ਜਿੱਥੇ ਸ਼੍ਰੀ ਕ੍ਰਿਸ਼ਨ ਜੀ ਦਾ ਦਰਬਾਰ ਲੱਗਿਆ ਕਰਦਾ ਸੀ। ਉਹ ਇਨਸਾਫ ਤੇ ਨਿਆਂ ਕਰਦੇ ਸੀ। ਉਸਨੇ ਕੰਬਦਿਆਂ ਹੋਇਆਂ ਦਵਾਰਪਾਲ ਨੂੰ ਕਿਹਾ, ਪਹਿਰੇਦਾਰ ਨੂੰ, ਮੈਂ ਰਾਜਾ ਜੀ ਨੂੰ ਮਿਲਣਾ। ਦਵਾਰਪਾਲ ਨੇ ਪੁੱਛਿਆ, ਕੀ ਨਾਂ ਦੱਸਾਂ ਤੇਰਾ ਜਾ ਕੇ? ਸੁਦਾਮੇ ਨੇ ਆਖਿਆ, ਕਹਿ ਦੇਣਾ ਤੁਹਾਡਾ ਬਚਪਨ ਦਾ ਮਿੱਤਰ ਸੁਦਾਮਾ ਬ੍ਰਾਹਮਣ ਆਇਆ। ਦਵਾਰਪਾਲ ਸੁਨੇਹਾ ਲੈ ਕੇ ਅੰਦਰ ਗਿਆ। ਉਸਨੇ ਸ਼੍ਰੀ ਕ੍ਰਿਸ਼ਨ ਜੀ ਨੂੰ ਸੁਨੇਹਾ ਦਿੱਤਾ ਤਾਂ ਸ਼੍ਰੀ ਕ੍ਰਿਸ਼ਨ ਜੀ ਇੱਕਦਮ ਸਿੰਘਾਸਣ ਤੋਂ ਉੱਠ ਕੇ ਬਾਹਰ ਨੂੰ ਦੌੜੇ ਤੇ ਸੁਦਾਮੇ ਨੂੰ ਆ ਕੇ ਘੁੱਟ ਕੇ ਗਲ ਨਾਲ ਲਾ ਲਿਆ। ਸੁੱਖ ਸਾਂਦ ਪੁੱਛੀ ਤੇ ਪਿਆਰ ਸਤਿਕਾਰ ਨਾਲ ਆਪਣੇ ਸਿੰਘਾਸਣ ਤੇ ਬਿਠਾਇਆ, ਪੈਰ ਧੁਆਏ, ਕੋਲ ਬਿਠਾ ਕੇ ਮਖੌਲ ਦੇ ਲਹਿਜੇ ਚ ਆਖਿਆ, ਲਿਆ ਸੁਦਾਮਿਆ, ਮੇਰੀ ਭਰਜਾਈ ਨੇ ਕੀ ਭੇਜਿਆ? ਇਹ ਆਖ ਕੇ ਲੀੜੇ ਪੱਲਿਓਂ ਤਿਲ ਚੌਲੀ ਖੋਲ੍ਹ ਲਈ ਤੇ ਫੱਕੇ ਮਾਰ ਕੇ ਚੱਬਣ ਲੱਗੇ। ਨਾਲੇ ਚੱਬੀ ਗਏ, ਨਾਲੇ ਵਰ ਦੇਈ ਗਏ, ਆਖੀ ਗਏ, ਵਾਹ ਵਾਹ, ਕਿੰਨੀ ਸਵਾਦ ਹੈ ਤਿਲ ਚੌਲੀ, ਕਿੰਨੀ ਚੰਗੀ ਹੈ ਭਰਜਾਈ। ਸੁਦਾਮਾ ਖੁਸ਼ ਹੋ ਗਿਆ। ਮਿੱਤਰ ਨੂੰ ਆਪਣੇ ਕੋਲ ਰੱਖਿਆ ਤੇ ਬੜੀ ਸੇਵਾ ਕੀਤੀ, ਸਤਿਕਾਰ ਨਾਲ ਤੋਰਿਆ। ਨਾ ਤਾਂ ਸੁਦਾਮੇ ਨੇ ਭਗਵਾਨ ਕੋਲੋਂ ਕੁਝ ਮੰਗਿਆ ਤੇ ਨਾ ਭਗਵਾਨ ਨੇ ਕੁਝ ਦਿੱਤਾ।
ਸੁਦਾਮਾ ਜਿਵੇਂ ਖਾਲੀ ਹੱਥ ਦਰਬਾਰ ਵੱਲ ਆਇਆ ਸੀ, ਤਿਵੇਂ ਖਾਲੀ ਹੱਥ ਹੀ ਘਰ ਨੂੰ ਵਾਪਸ ਮੁੜ ਪਿਆ। ਰਾਹ ਵਿੱਚ ਸੋਚਦਾ ਆਇਆ ਕਿ ਘਰ ਵਾਲੀ ਨੂੰ ਕੀ ਦੱਸਾਂਗਾ, ਮਿੱਤਰ ਕੋਲੋਂ ਕੀ ਲੈ ਕੇ ਆਂਦਾ। ਸੁਦਾਮਾ ਸੋਚਦਾ ਸੋਚਦਾ ਗੋਕੁਲ ਪੁੱਜਿਆ, ਆਪਣੇ ਮੁਹੱਲੇ ਵੱਲ ਗਿਆ, ਉਸ ਨੂੰ ਆਪਣਾ ਘਰ ਨਾ ਲੱਭਿਆ। ਉਹ ਹੈਰਾਨ ਹੋਇਆ। ਕੱਚੇ ਘਰ, ਕੱਖਾਂ ਦੀ ਛੰਨ ਜੋ ਗਊ ਬਾਤ ਸੇ ਪਾਈ ਸੀ, ਕਿਤੇ ਨਾ ਲੱਭੀ। ਉਹ ਖਲੋ ਕੇ ਪੁੱਛਣਾ ਹੀ ਚਾਹੁੰਦਾ ਸੀ ਕਿ ਭਾਈ, ਮੇਰਾ ਘਰ ਸੀ ਇੱਥੇ, ਕਿ ਉਹਦਾ ਲੜਕਾ ਆ ਗਿਆ। ਉਹਨੇ ਨਵੇਂ ਲੀੜੇ ਪਾਏ ਹੋਏ ਸੀ। ਉਹ ਕਹਿਣ ਲੱਗਿਆ, ਪਿਤਾ ਜੀ, ਤੁਸੀਂ ਬਹੁਤ ਚਿਰ ਲਾ ਕੇ ਆਏ ਹੋ ਦੁਆਰਕਾ ਤੋਂ। ਜਿਨ੍ਹਾਂ ਨੂੰ ਤੁਸੀਂ ਭੇਜਿਆ ਸੀ, ਉਹ ਬੰਦੇ ਇਹ ਮਕਾਨ ਬਣਾ ਕੇ ਗਏ ਐ, ਸਮਾਨ ਵੀ ਛੱਡ ਕੇ ਗਏ ਐ ਤੇ ਬਹੁਤ ਸਾਰੇ ਰੁਪਈਏ ਵੀ ਦੇ ਗਏ। ਮਾਤਾ ਜੀ ਤੁਸਾਂ ਨੂੰ ਉਡੀਕਦੇ ਐ, ਆਓ ਨਾ ਦੇਖੋ ਕਿੰਨਾ ਸੋਹਣਾ ਘਰ ਬਣਿਆ ਹੈ। ਆਪਣੇ ਪੁੱਤਰ ਦੇ ਕੋਲੋਂ ਗੱਲਾਂ ਸੁਣ ਕੇ ਅਤੇ ਪੱਕੇ ਸੁੰਦਰ ਮਕਾਨਾਂ ਵੱਲ ਵੇਖ ਕੇ ਸੁਦਾਮਾ ਜੀ ਸਮਝ ਗਏ ਕਿ ਇਹ ਤਾਂ ਸਾਰਾ ਭਗਵਾਨ ਦਾ ਖੇਲ ਹੈ। ਭਗਵਾਨ ਨੇ ਜਾਣ ਕੇ ਮੈਨੂੰ ਆਪਦੇ ਕੋਲ ਰੱਖਿਆ ਤੇ ਪਿੱਛੋਂ ਉਹਨਾਂ ਨੇ ਇਹ ਲੀਲਾ ਰਚ ਦਿੱਤੀ, ਪਰ ਰਤਾ ਮੇਰੇ ਕੋਲੇ ਜਤਾਇਆ ਨਹੀਂ। ਮਕਾਨ ਐਸੇ ਆਲੀਸ਼ਾਨ ਬਣੇ ਸੀ ਜਿਨ੍ਹਾਂ ਦੇ ਨਾਲ ਦਾ ਕੋਈ ਮਕਾਨ ਨਹੀਂ ਸੀ। ਇੰਜ ਲੱਗਦਾ ਸੀ ਵਿਸ਼ਵਕਰਮਾ ਜੀ ਆਪ ਆਏ ਮਕਾਨ ਨੂੰ ਤਿਆਰ ਕਰਨ ਵਾਸਤੇ। ਉਸ ਦਿਨ ਤੋਂ ਸੁਦਾਮਾ ਜੀ ਹੋਰ ਵੀ ਪ੍ਰੇਮ ਦੇ ਨਾਲ ਭਗਤੀ ਵਿੱਚ ਜੁਟ ਗਏ ਤੇ ਸੁਦਾਮਾ ਜੀ ਦਾ ਜ਼ਿਕਰ ਭਗਤਾਂ ਦੇ ਵਿੱਚ ਹੋਣ ਲੱਗਿਆ। ਸੋ ਇਹ ਸੀ ਸੰਗਤ ਜੀ ਭਗਤ ਸੁਦਾਮਾ ਜੀ ਦੀ ਕਥਾ। ਅਗਲੀ 30 ਨੰਬਰ ਸਾਖੀ ਰਾਜਾ ਬਲ, ਉਹਦੀ ਕਥਾ ਆਪਾਂ ਸਾਂਝੀ ਕਰੀਏ। ਸਿਆਣੇ ਆਖਦੇ ਐ, ਪੁਰਸ਼ ਨੂੰ ਤਪ ਕਰਨ ਤੇ ਰਾਜ ਮਿਲਦਾ ਹੈ ਤੇ ਰਾਜ ਪਿੱਛੋਂ ਉਹਨੂੰ ਨਰਕ ਮਿਲਦਾ ਹੈ। ਤਪੋਂ ਰਾਜ ਤੇ ਰਾਜੋਂ ਨਰਕ। ਇਹਦਾ ਮੂਲ ਭਾਵ ਅਰਥ ਇਹ ਹੈ ਕਿ ਰਾਜ ਪ੍ਰਾਪਤੀ ਤੇ ਮਨੁੱਖ ਹੰਕਾਰੀ ਹੋ ਜਾਂਦਾ ਹੈ। ਹੰਕਾਰ ਦੇ ਨਾਲ ਕੁਝ ਲਾਲਚ ਵੀ ਆਉਂਦਾ ਹੈ।
ਵੱਸੋਂ ਬਾਹਰ ਹੋ ਜਾਂਦੀ ਹੈ ਗੱਲ, ਫਿਰ ਕੋਈ ਚੰਗੀ ਗੱਲ ਨਹੀਂ ਔੜਦੀ। ਉਹਦੇ ਕਰਮ ਐਸੇ ਹੋ ਜਾਂਦੇ ਨੇ ਕਿ ਭਗਵਾਨ ਉਸ ਨੂੰ ਮੁੜ ਸਿੱਧੇ ਰਾਹ ਪਾਉਣ ਲਈ ਕੋਈ ਕੌਤਕ ਰਚ ਦਿੰਦਾ ਹੈ। ਐਸਾ ਜੁਗਾਂ ਜੁਗਾਂ ਤੋਂ ਹੁੰਦਾ ਆਇਆ ਹੈ। ਜਿਵੇਂ ਕਿ ਰਾਜੇ ਬਲ ਦੀ ਕਥਾ ਹੈ, ਭਾਈ ਗੁਰਦਾਸ ਜੀ ਨੇ ਵੀ ਉਹਨਾਂ ਦੀ ਬਾਬਤ ਇਉਂ ਲਿਖਿਆ: ਬਲ ਰਾਜਾ ਕਰ ਆਪਣੇ ਅੰਦਰ ਬੈਠਾ ਜੱਗ ਕਰਾਵੈ, ਵਾਵਨ ਰੂਪ ਆਇਆ ਚਾਰ ਵੇਦ ਮੁਖ ਪਾਠ ਸੁਣਾਵੈ। ਰਾਜੇ ਅੰਦਰ ਸੱਦਿਆ ਮੰਗ ਸੁਆਮੀ ਜੋ ਤੁਧ ਭਾਵੈ, ਅਛਲ ਛਲਨ ਤੁਧ ਆਇਆ ਸ਼ੁਕਰ ਪਰੋਹਤ ਕਹਿ ਸਮਝਾਵੈ। ਕਰੋ ਅਢਾਈ ਧਰਤੀ ਮੰਗੈ ਪਿੱਛੋਂ ਦੇ ਤ੍ਰਿਹ ਲੋ ਨਾ ਮਾਵੈ। ਦੋ ਕਰ ਵਾ ਕਰ ਤਿੰਨ ਲੋ ਬਲ ਰਾਜਾ ਲੈ ਮਗਰ ਗਿਣਾਵੈ। ਬਲ ਰਾਜਾ ਲੈ ਮਗਰ ਮਿਣਾਵੈ। ਬਲ ਛਲ ਆਪ ਛਲਾਇਅਨ ਹੋਏ ਦਿਆਲ ਮਿਲੈ ਗਲ ਲਾਵੈ। ਦਿੱਤਾ ਰਾਜ ਪਤਾਲ ਦਾ ਹੋਏ ਅਧੀਨ ਭਗਤ ਜਸ ਗਾਵੈ। ਹੋਏ ਦਰਬਾਨ ਮਹਾ ਸੁਖ ਪਾਵੈ। ਬਲ ਰਾਜਾ ਹੋਇਆ, ਉਸ ਦੇ ਬਾਬੇ ਪ੍ਰਹਿਲਾਦ ਨੇ ਤਪ ਕੀਤਾ ਸੀ। ਜਿਵੇਂ ਭਗਤ ਪ੍ਰਹਿਲਾਦ ਦੀ ਸਾਖੀ ਪਹਿਲਾਂ ਆਪਾਂ ਸੁਣੀ ਹੈ। ਅਮਰ ਰਾਜ ਦਾ ਬਲ ਮਿਲਿਆ। ਬਲ ਦਾ ਪਿਤਾ ਵਿਰੋਚਨ ਵੀ ਨੇਕ ਪੁਰਸ਼ ਸੀ ਤੇ ਬਲ ਬਹੁਤ ਦਾਨੀ ਸੀ। ਕੋਈ ਵੀ ਆਉਂਦਾ ਖਾਲੀ ਨਾ ਮੋੜਦਾ। ਆਪਣੇ ਆਪ ਨੂੰ ਰਾਜਾ ਜਨਕ ਜਾਂ ਹਰੀਸ਼ ਚੰਦਰ ਅਖਵਾਉਂਦਾ। ਉਹ ਆਪਣੇ ਸ਼ਹਿਰ ਵਿੱਚ ਯੱਗ ਕਰਦਾ, ਦਾਨ ਦਿੰਦਾ। ਉਹਨੂੰ ਕੁਝ ਹੰਕਾਰ ਹੋ ਗਿਆ, ਮੇਰੇ ਜੈਸਾ ਦਾਨੀ ਕੌਣ ਹੋ ਸਕਦਾ ਹੈ। ਉਹਨੇ ਬ੍ਰਾਹਮਣਾਂ ਨੂੰ ਰਜਾ ਦਿੱਤਾ। ਪਰਮਾਤਮਾ ਨੇ ਦੇਖਿਆ ਵੀ ਚੰਗੇ ਭਲੇ ਬੰਦੇ ਨੂੰ ਹੰਕਾਰ ਹੋ ਗਿਆ, ਇਹਦਾ ਹੰਕਾਰ ਦੂਰ ਕਰਨਾ ਚਾਹੀਦਾ। ਤਾਂ ਭਗਵਾਨ ਜੀ ਵਿਸ਼ਨੂੰ ਜੀ ਇੱਕ ਬ੍ਰਾਹਮਣ ਦਾ ਰੂਪ ਧਾਰਨ ਕਰਕੇ ਠਰੂ ਠਰੂ ਕਰਦਾ ਹੋਇਆ ਉਹਦੇ ਦਰਬਾਰ 'ਚ ਪੁੱਜਿਆ।
ਰਾਜੇ ਨੇ ਸਤਕਾਰ ਨਾਲ ਸੱਦ ਕੇ ਆਖਿਆ, ਹੇ ਸੁਆਮੀ, ਆਗਿਆ ਦਿਓ, ਮੈਂ ਕੀ ਸੇਵਾ ਕਰਾਂ? ਬਾਵਨ ਰੂਪ ਬ੍ਰਾਹਮਣ ਬੋਲੇ। ਬਾਵਨ ਦਾ ਮਤਲਬ ਬੌਣਾ ਰੂਪ, ਬਹੁਤ ਬੌਣਾ ਕੱਦ ਬਣਾ ਲਿਆ ਭਗਵਾਨ ਜੀ ਨੇ। ਹੇ ਰਾਜਨ, ਮੈਂ ਇੱਕ ਗਰੀਬ ਬ੍ਰਾਹਮਣ ਹਾਂ, ਕੋਈ ਘਰ ਨਹੀਂ, ਬਸ ਇੱਕੋ ਹੀ ਇੱਛਾ ਹੈ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਸਿਰਫ 2.5 ਕਰਮਾ ਧਰਤੀ ਬਖਸ਼ੋ, ਤਾਂ ਕਿ ਉੱਥੇ ਬੈਠ ਕੇ ਮੈਂ ਪ੍ਰਭੂ ਦਾ ਜਾਪ ਕਰ ਲਿਆ ਕਰਾਂ। ਹੋਰ ਮੈਂ ਕੀ ਮੰਗਣਾ ਹੈ? ਜੋ ਮੇਰੀ ਲੋੜ ਹੈ ਬਸ ਓਨੀ ਕੁ ਠੀਕ ਹੈ। ਆਪ ਦੇ ਦਰਵਾਜ਼ੇ ਅੱਗੇ ਬਹਿ ਕੇ ਭਗਤੀ ਕਰ ਲਿਆ ਕਰਾਂਗਾ। ਇਹ ਸੁਣ ਕੇ ਬਲ ਰਾਜਾ ਹੱਸਿਆ ਤੇ ਉਹਨੂੰ ਕਹਿਣ ਲੱਗਿਆ, ਹੇ ਬ੍ਰਾਹਮਣ, ਤੇਰਾ ਨਿੱਕਾ ਜਿੰਨਾ ਤਾਂ ਕੱਦ ਹੈ, ਪਰ ਬਲ ਰਾਜੇ ਨੂੰ ਮਖੌਲ ਬਹੁਤ ਵੱਡਾ ਕਰਨ ਵਾਸਤੇ ਆ ਗਿਆ ਹੈ। ਰਾਜ ਵਿੱਚ ਖੁੱਲ੍ਹੇ ਧਨ ਪਏ ਐ, ਅਣਮਿਣਤ ਧਰਤੀ ਹੈ, ਲੋਕਾਂ ਨੇ ਆਸ਼ਰਮ ਬਣਾਏ ਐ, ਪਰ ਤੈਨੂੰ ਕਿਸੇ ਨੇ ਬਹਿਣ ਨਾ ਦਿੱਤਾ। ਮੇਰੇ ਰਾਜ ਵਿੱਚ ਮੇਰੀ ਧਰਤੀ ਤੇ ਤਾਂ ਹਰੇਕ ਨੂੰ ਖੁੱਲ੍ਹ ਹੈ, ਆਸ਼ਰਮ ਬਣਾਵੇ, ਧਰਤੀ ਨੂੰ ਵਾਹੇ, ਜੋ ਮਰਜ਼ੀ ਕਰੇ, ਮੈਂ ਤਾਂ ਕੁਝ ਕਹਿੰਦਾ ਹੀ ਨਹੀਂ। ਜੇ ਤੂੰ ਮੰਗਣਾ ਸੀ ਤਾਂ ਗਊਆਂ, ਅੰਨ, ਬਸਤਰ, ਹੀਰੇ, ਮੋਤੀ, ਇਹ ਕੁਝ ਮੰਗਦਾ। ਤੂੰ ਇਹ ਕੀ ਮੰਗਿਆ? ਇਹ ਕੀ ਮੰਗਿਆ? ਸਿਰਫ 2.5 ਕਰਮਾ ਧਰਤੀ। ਤੇਰਾ ਨਿੱਕਾ ਜਿੰਨਾ ਕੱਦ ਹੈ, ਨਿੱਕੀਆਂ ਨਿੱਕੀਆਂ ਤੇਰੀਆਂ ਲੱਤਾਂ ਹਨ, ਤੇ 2.5 ਕਰਮਾਂ ਵਿੱਚ ਤੂੰ ਕਿੰਨੀ ਕੁ ਧਰਤੀ ਲੈ ਲਵੇਂਗਾ? ਹੇ ਬ੍ਰਾਹਮਣ, ਤੂੰ ਬ੍ਰਾਹਮਣ ਹੈ, ਜੇ ਕੋਈ ਹੋਰ ਹੁੰਦਾ ਤਾਂ ਮੈਂ ਉਸ ਨੂੰ ਮਰਵਾ ਦਿੰਦਾ। ਕਿਉਂ? ਕਿਉਂਕਿ ਤੂੰ ਇੰਨੀ ਛੋਟੀ ਚੀਜ਼ ਮੇਰੇ ਤੋਂ ਮੰਗ ਕੇ ਮੇਰੀ ਹੱਤਿਆ ਕੀਤੀ ਹੈ। ਮੇਰੇ ਤੋਂ ਕੋਈ ਵੱਡੀ ਚੀਜ਼ ਮੰਗਣੀ ਸੀ। ਬਾਵਨ ਰੂਪ ਭਗਵਾਨ ਚੁੱਪ ਰਹੇ, ਖਲੋਤੇ ਰਹੇ, ਮੁਸਕਰਾਉਂਦੇ ਰਹੇ। ਰਾਜਾ ਬਲ ਆਪਣੇ ਹੰਕਾਰ ਚ ਆ ਕੇ ਗੱਲਾਂ ਕਰਦਾ ਰਿਹਾ। ਰਾਜੇ ਬਲ ਦਾ ਇੱਕ ਮੰਤਰੀ ਸੀ, ਬੜਾ ਸਿਆਣਾ ਸੀ। ਉਹ ਤਾੜ ਗਿਆ ਵੀ ਇਹ ਤਾਂ ਕੋਈ ਖੇਡ ਆ, ਪ੍ਰਭੂ ਆਪ ਪ੍ਰੀਖਿਆ ਲੈਣ ਵਾਸਤੇ ਆਇਆ। ਉਸਨੇ ਰਾਜੇ ਨੂੰ ਆਖਿਆ, ਹੇ ਰਾਜਨ, ਇਹ ਬਾਵਨ ਬ੍ਰਾਹਮਣ ਜਿਸਨੇ 2.5 ਕਰਮਾ ਧਰਤੀ ਮੰਗੀ ਹੈ, ਇਹ ਤਾਂ ਮੈਨੂੰ ਕੋਈ ਛਲੀਆ ਜਾਪਦਾ ਹੈ।
ਇਹ ਤਾਂ ਕੋਈ ਹੋਰ ਖੇਡ ਹੈ, ਤੁਸਾਂ ਨੂੰ ਛਲਣ ਵਾਸਤੇ ਆਇਆ ਹੈ, ਕੋਈ ਅਚਰਜ ਖੇਡ ਨਾ ਕਰ ਦੇਵੇ। ਰਤਾ ਸੋਝੀ ਨਾਲ ਰਹਿਣਾ ਚਾਹੀਦਾ ਹੈ। ਇਸ ਦੀ ਇਹ ਗੱਲ ਤੁਹਾਨੂੰ ਨਹੀਂ ਮੰਨਣੀ ਚਾਹੀਦੀ ਸੀ। ਅਜੇ ਵੀ ਖਿਮਾ ਮੰਗ ਲਓ, ਇਸ ਦੀ ਥਾਂ ਤੇ ਇਹਨੂੰ ਕੁਝ ਧਨ ਦੌਲਤ ਦੇ ਦਿਓ। ਪਰ ਬਲ ਰਾਜੇ ਨੂੰ ਹੰਕਾਰ ਨੇ ਘੇਰਿਆ ਸੀ, ਉਸਨੇ ਇੱਕ ਨਾ ਸੁਣੀ। ਜਦੋਂ ਸੰਗਤ ਜੀ ਬੰਦੇ ਦੇ ਦਿਮਾਗ ਨੂੰ ਹੰਕਾਰ ਚੜ੍ਹਿਆ ਹੋਵੇ, ਭਾਵੇਂ ਉਹ ਧਨ ਦਾ ਹੋਵੇ, ਭਾਵੇਂ ਉਹ ਸਰੀਰਕ ਬਲ ਦਾ ਹੋਵੇ, ਭਾਵੇਂ ਰਾਜ ਸੱਤਾ ਦਾ ਹੋਵੇ, ਭਾਵੇਂ ਆਪਣੇ ਸੁਹੱਪਣ ਦਾ ਹੋਵੇ, ਭਾਵੇਂ ਆਪਣੀ ਵਿਦਵਤਾ ਦਾ ਹੋਵੇ, ਕਹਿਣ ਦਾ ਭਾਵ ਵੀ ਮਾਨ ਕਿਸੇ ਚੀਜ਼ ਦਾ ਦਿਮਾਗ ਨੂੰ ਚੜ੍ਹ ਜਾਵੇ ਨਾ ਹੰਕਾਰ, ਤਾਂ ਫਿਰ ਉਦੋਂ ਮਨੁੱਖ ਹੋਰ ਕਿਸੇ ਦੀ ਗੱਲ ਨੂੰ ਸੁਣਨ ਨੂੰ ਵੀ ਤਿਆਰ ਨਹੀਂ ਹੁੰਦਾ। ਉਹਨੂੰ ਇੰਜ ਲੱਗਦਾ ਵੀ ਮੇਰੇ ਵਰਗਾ ਜਗਤ ਵਿੱਚ ਕੋਈ ਹੋਰ ਸਿਆਣਾ ਹੈ ਨਹੀਂ। ਉਹਦੇ ਸੋਚਣ ਦੀ ਗੱਲ ਵੀ ਠੀਕ ਹੁੰਦੀ ਹੈ। ਉਹ ਸੋਚਦਾ ਜੇ ਕੋਈ ਮੇਰੇ ਤੋਂ ਸਿਆਣਾ ਹੁੰਦਾ ਤਾਂ ਮੇਰੇ ਤੋਂ ਵੱਡਾ ਨਾ ਬਣ ਜਾਂਦਾ ਕੋਈ, ਕਿਉਂਕਿ ਮੈਂ ਸਾਰਿਆਂ ਤੋਂ ਵੱਡਾ, ਮੇਰੇ ਕੋਲੇ ਪ੍ਰਭੂ ਸੱਤਾ, ਮੇਰੇ ਕੋਲੇ ਧਨ ਦੌਲਤ ਵੱਡੀ, ਦੀਨ ਦੁਨੀਆ 'ਚ ਮੇਰਾ ਨਾਂ, ਇੰਨੇ ਲੋਕੀ ਮੇਰਾ ਨਾਂ ਜਾਣਦੇ ਆ, ਮੇਰੀ ਮਸ਼ਹੂਰੀ ਆ, ਇੰਨੀ ਜ਼ਮੀਨ ਹੈ ਮੇਰੇ ਕੋਲ, ਐਡਾ ਰਾਜ ਭਾਗ ਹੈ ਮੇਰੇ ਕੋਲ, ਵੀ ਹੋਰ ਕਿਸੇ ਕੋਲ ਕਿਉਂ ਨਹੀਂ ਹੈ, ਕਿਉਂਕਿ ਮੈਂ ਸਭ ਤੋਂ ਸਿਆਣਾ। ਤਾਂ ਉਹਦੇ ਦਿਮਾਗ ਨੂੰ ਆਪਣੀ ਸਿਆਣਪ ਦਾ ਹੰਕਾਰ ਚੜ੍ਹ ਜਾਂਦਾ, ਤੇ ਜਦੋਂ ਦਿਮਾਗ ਨੂੰ ਸਿਆਣਪ ਦਾ ਹੰਕਾਰ ਚੜ੍ਹ ਜਾਂਦਾ ਹੈ, ਉਦੋਂ ਬੰਦਾ ਫਿਰ ਕਿੱਥੇ ਕਿਸੇ ਦੀ ਗੱਲ ਸੁਣਦਾ। ਤੇ ਉਸੇ ਹੰਕਾਰ ਦੇ ਵਿੱਚ ਹੀ ਫਿਰ ਕਈ ਵਾਰੀ ਉਹ ਫਸ ਜਾਂਦਾ ਹੈ, ਜਿਹਦੇ ਕਰਕੇ ਉਸ ਦਾ ਸਰਬਨਾਸ਼ ਹੋ ਜਾਂਦਾ ਹੈ। ਹੁਣ ਬਲ ਰਾਜੇ ਨੂੰ ਹੰਕਾਰ ਨੇ ਘੇਰਿਆ ਸੀ, ਉਹਨੇ ਤਾਂ ਆਪਣੇ ਮੰਤਰੀ ਦੀ ਇੱਕ ਵੀ ਗੱਲ ਨਾ ਮੰਨੀ, ਸੁਣੀ ਹੀ ਨਹੀਂ, ਮੰਨਣੀ ਤਾਂ ਦੂਰ। ਆਖਣ ਲੱਗਿਆ, ਮੰਤਰੀ ਤੈਨੂੰ ਵਹਿਮ ਪੈ ਗਿਆ, ਤੈਨੂੰ ਭੁਲੇਖਾ ਪੈ ਗਿਆ, ਤੇਰੀ ਬੁੱਧੀ ਅਜੇ ਛੋਟੀ ਆ, ਅਜਿਹਾ ਕੁਝ ਨਹੀਂ ਹੋਣਾ ਜੋ ਕੁਝ ਤੂੰ ਸੋਚਦਾ ਹੈ, ਤੇਰੀ ਸੋਚ ਗਲਤ ਹੈ। ਕਿਉਂਕਿ ਹੰਕਾਰੀ ਬੰਦੇ ਨੂੰ ਲੱਗਦਾ ਨਾ ਮੇਰੀ ਸੋਚ ਠੀਕ ਆ, ਤੇ ਬਾਕੀਆਂ ਦੀ ਸੋਚ ਉਹਨੂੰ ਸਭ ਦੀ ਗਲਤ ਹੀ ਲੱਗਦੀ ਹੈ।
ਆਖਿਆ, ਹੇ ਬਾਵਨ ਬ੍ਰਾਹਮਣ, ਜਾ, 2.5 ਕਰਮਾ ਧਰਤੀ ਜਿੱਥੋਂ ਲੈਣੀ ਹੈ ਮਿਣ ਲੈ, ਤੇ ਮੁੜ ਕੇ ਮੈਨੂੰ ਇਹ ਮਖੌਲ ਜਿਹਾ ਕਰਨ ਵਾਸਤੇ ਨਾ ਆਈਂ। ਰਾਜੇ ਬਲ ਦੀ ਗੱਲ ਸੁਣ ਕੇ ਬਾਵਨ ਅਵਤਾਰ ਨੇ ਕਿਹਾ, ਲੈ ਰਾਜਨ, ਤੂੰ 2.5 ਕਰਮਾ ਧਰਤੀ ਦੇਣ ਵਾਸਤੇ ਤਿਆਰ ਹੋ ਗਿਆ ਹੈ। ਤੇਰੇ ਲਈ 2.5 ਕਰਮਾ ਧਰਤੀ ਬਹੁਤ ਛੋਟੀ ਚੀਜ਼ ਹੋਣੀ ਹੈ, ਪਰ ਮੇਰੇ ਲਈ ਤਾਂ ਇਹੋ ਹੀ ਬਹੁਤ ਹੈ। ਤੂੰ ਕਿਤੇ ਮੁੱਕਰ ਨਾ ਜਾਵੀਂ। ਰਾਜਾ ਬਲ ਕਹਿਣ ਲੱਗਿਆ, ਬ੍ਰਾਹਮਣ, ਤੂੰ ਮੇਰੀ ਹੱਤਕ ਨਾ ਕਰ। ਮੈਂ ਵੱਡੇ ਵੱਡੇ ਬ੍ਰਾਹਮਣ ਪੰਡਤ ਸਭ ਵਿਦਵਾਨ ਰਜਾ ਦਿੱਤੇ ਆ, ਮੇਰੇ ਵਰਗਾ ਦਾਨੀ ਕੋਈ ਨਹੀਂ ਹੈ। ਮੈਂ ਜੋ ਬਚਨ ਕਰ ਲੈਂਦਾ ਉਸ ਤੋਂ ਮੁੱਕਰਦਾ ਨਹੀਂ, ਤੇ 2.5 ਕਰਮਾ ਧਰਤੀ ਵਾਸਤੇ ਤਾਂ ਮੈਂ ਕੀ ਮੁੱਕਰਾਂਗਾ? ਮੈਂ ਤਾਂ ਹਾਥੀ ਘੋੜੇ ਦੇਣ ਲੱਗਿਆ ਵੀ ਮੁੱਕਰਦਾ ਨਹੀਂ। ਤੂੰ ਮਜ਼ਾਕ ਨਾ ਕਰ, ਜਾ, ਪਾਣੀ ਦੀਆਂ ਚੂਲੀਆਂ ਭਰ ਲਈਆਂ, ਬਚਨ ਹੋ ਗਿਆ। ਆਖਣ ਲੱਗਿਆ, ਜਾ ਮਿਣ ਲੈ। ਰਾਜੇ ਬਲ ਦੀ ਇਹ ਗੱਲ ਸੁਣ ਕੇ ਬਾਵਨ ਅਵਤਾਰ ਦਰਬਾਰ ਤੋਂ ਬਾਹਰ ਹੋ ਗਿਆ। ਬਾਹਰ ਹੁੰਦਿਆਂ ਹੀ ਉਹਨੇ ਇੰਨਾ ਸਰੀਰ ਵਧਾਇਆ, ਇੰਨਾ ਸਰੀਰ ਵਧਾਇਆ, ਇੰਜ ਲੱਗੇ ਕਿ ਬਾਵਨ ਬ੍ਰਾਹਮਣ ਦੇ ਕਦਮ ਪੈਰ ਧਰਤੀ ਤੇ ਹਨ ਤੇ ਉਸ ਦਾ ਸਿਰ ਆਕਾਸ਼ ਵਿੱਚ ਲੱਗਿਆ ਹੋਇਆ। ਇੰਨਾ ਕੱਦ ਵਧਾ ਲਿਆ। ਜਦੋਂ ਧਰਤੀ ਮਿਣਨ ਦੀ ਵਾਰੀ ਆਈ, ਦੋ ਕਰਮਾਂ 'ਚ ਰਾਜੇ ਬਲ ਦੀ ਧਰਤੀ ਮਿਣ ਲਈ ਤੇ ਬਾਕੀ ਅੱਧੀ ਰਹਿ ਗਈ। ਰਾਜੇ ਨੂੰ ਪੁੱਛਿਆ, ਅੱਧੀ ਬਾਕੀ ਰਹਿ ਗਈ, ਉਹ ਕਿੱਥੋਂ ਮਿਣਤੀ ਕਰਾਏਂਗਾ? ਕਿਉਂਕਿ ਜੇ ਰਾਜਾ ਮੁੱਕਰਦਾ ਤਾਂ ਬਚਨ ਕਰ ਚੁੱਕਿਆ ਸੀ, ਬਚਨ ਤੋਂ ਝੂਠਾ ਪੈਂਦਾ ਸੀ। ਧਰਤੀ ਹੋਰ ਹੈ ਨਹੀਂ ਤੇ ਦੇਵੇ ਕਿੱਥੋਂ? ਆਖਣ ਲੱਗਿਆ, ਬਾਵਨ ਬ੍ਰਾਹਮਣ, ਅੱਧਾ ਕਰਮ ਰਹਿ ਗਈ ਹੈ ਧਰਤੀ, ਦੱਸ ਕਿੱਥੋਂ ਮਿਣਾਂ? ਰਾਜੇ ਬਲ ਦਾ ਹੰਕਾਰ ਟੁੱਟ ਗਿਆ। ਹੰਕਾਰ ਟੁੱਟਿਆ ਤੇ ਜਦੋਂ ਕੋਈ ਪੇਸ਼ ਜਾਂਦੀ ਨਾ ਦਿਸੀ ਤਾਂ ਸਾਹਮਣੇ ਲੰਮਾ ਪੈ ਗਿਆ। ਆਖਣ ਲੱਗਿਆ, ਜੀ, ਮੇਰੇ ਕੋਲ ਧਰਤੀ ਤਾਂ ਹੋਰ ਹੈ ਨਹੀਂ, ਤੁਸੀਂ ਮੇਰਾ ਸਰੀਰ ਮਿਣ ਲਓ।
ਭਗਵਾਨ ਜੀ ਨੇ ਅੱਧੀ ਕਰਮ ਪੂਰੀ ਕਰਨ ਲਈ ਉਹਦੇ ਸਿਰ ਤੇ ਪੈਰ ਰੱਖਿਆ। ਜਦੋਂ ਸਿਰ ਤੇ ਪੈਰ ਰੱਖਿਆ ਤਾਂ ਸਿਰ ਤੇ ਪੈਰ ਧਰਨ ਦੇ ਨਾਲ ਰਾਜਾ ਬਲ ਨੂੰ ਭਗਵਾਨ ਨੇ ਪਤਾਲ ਵਿੱਚ ਧੱਕ ਦਿੱਤਾ, ਪਤਾਲ 'ਚ ਧੱਕਤਾ ਤੇ ਕਿਹਾ, ਚੱਲ ਇੱਥੇ ਬਹਿ, ਇੱਥੇ ਰਾਜ ਕਰ। ਇਹ ਆਖ ਕੇ ਜਦੋਂ ਭਗਵਾਨ ਰੂਪ ਬਾਵਨ ਆਪਣੇ ਕਦਮ ਨੂੰ ਪਿੱਛੇ ਚੁੱਕਣ ਲੱਗੇ ਤਾਂ ਰਾਜੇ ਬਲ ਨੇ ਭਗਵਾਨ ਜੀ ਦਾ ਚਰਨ ਫੜ ਲਿਆ ਤੇ ਆਖਣ ਲੱਗਿਆ, ਭਗਵਾਨ ਜੀ, ਮੈਂ ਤਾਂ ਇੱਥੇ ਰਾਜ ਕਰ ਲਾਂਗਾ ਤੁਹਾਡੇ ਹੁਕਮ ਅਨੁਸਾਰ, ਪਰ ਤੁਸੀਂ ਵੀ ਤਾਂ ਬਚਨ ਕੀਤਾ ਸੀ ਨਾ, ਤੁਸੀਂ ਵੀ ਬਚਨ ਕੀਤਾ ਸੀ। ਕਿਹੜਾ? ਕਿ ਮੈਂ ਤੇਰੇ ਦਰਵਾਜ਼ੇ ਅੱਗੇ ਬਹਿ ਕੇ ਭਗਤੀ ਬੰਦਗੀ ਕਰਾਂਗਾ, ਢਾਈ ਕਰਮਾ ਮੈਨੂੰ ਧਰਤੀ ਦੇ ਦੇ। ਹੁਣ ਤੁਸੀਂ ਵਾਪਸ ਨਾ ਜਾਓ, ਮੈਂ ਆਪਣਾ ਬਚਨ ਪੂਰਾ ਕੀਤਾ, ਤੁਸੀਂ ਵੀ ਬਚਨ ਪੂਰਾ ਕਰੋ ਤੇ ਮੇਰੇ ਦਰਬਾਰ ਦੇ ਦਰਵਾਜ਼ੇ ਅੱਗੇ ਬਹਿ ਕੇ ਭਗਤੀ ਕਰੋ। ਹੁਣ ਬਚਨ ਤੋਂ ਨਾ ਫਿਰੋ। ਇਸ ਗੱਲ ਵਿੱਚ ਰਾਜੇ ਬਲ ਨੂੰ ਛਲਣ ਆਇਆ ਭਗਵਾਨ ਆਪ ਵੀ ਛਲਿਆ ਗਿਆ। ਬਾਵਨ ਰੂਪ ਧਾਰ ਕੇ ਰਾਜੇ ਬਲ ਦੇ ਬੂਹੇ ਅੱਗੇ ਬਹਿ ਗਿਆ। ਬਸ ਪਤਾਲਪੁਰੀ ਵਿੱਚ ਰਾਜੇ ਬਲ ਦੇ ਦਰਵਾਜ਼ੇ ਅੱਗੇ ਭਗਤੀ ਕਰਨ ਲੱਗ ਪਿਆ। ਸੋ ਸਾਧ ਸੰਗਤ ਜੀ, ਇਹ ਦੋ ਕਥਾਵਾਂ ਆਪਾਂ ਸਰਵਣ ਕੀਤੀਆਂ, ਪਹਿਲੀ ਸੁਦਾਮੇ ਦੀ, ਦੂਸਰੀ ਰਾਜੇ ਬਲ ਦੀ। ਸੁਦਾਮੇ ਦੀ ਕਥਾ ਤੋਂ ਮਤ ਲੈਣੀ ਚਾਹੀਦੀ ਹੈ ਕਿ ਇੱਕ ਤਾਂ ਜਿਵੇਂ ਰਾਜੇ ਵਾਹਿਗੁਰੂ ਸੁਦਾਮੇ ਨੇ ਭਗਵਾਨ ਜੀ ਕੋਲੇ ਝੂਠ ਬੋਲਿਆ ਕਿ ਮੇਰੇ ਕੋਲੇ ਕੁਝ ਵੀ ਹੈ ਨਹੀਂ, ਛੋਲਿਆਂ ਦੇ ਦਾਣੇ ਚੱਬ ਰਿਹਾ ਸੀ ਜਾਂ ਤਿਲ ਚੌਲੀ ਚੱਬ ਰਿਹਾ ਸੀ। ਭਗਵਾਨ ਨੇ ਬਚਨ ਕਰ ਦਿੱਤਾ ਕਿ ਤੂੰ ਤਾਂ ਕੰਗਾਲ ਹੀ ਰਹੇਗਾ, ਮਤਲਬ ਤੇਰੀ ਸੋਚ ਕੰਗਾਲ ਹੈ। ਤਾਂ ਗੁਰੂ ਜੀ ਦੇ ਕੋਲ ਕਦੇ ਵੀ ਝੂਠ ਨਾ ਬੋਲੀਏ। ਦੂਸਰਾ, ਜਦੋਂ ਭਗਵਾਨ ਜੀ ਨੂੰ ਸੁਦਾਮਾ ਮਿਲਣ ਗਿਆ ਤਾਂ ਭਗਵਾਨ ਜੀ ਨੇ ਬਹੁਤ ਮਾਣ ਕੀਤਾ, ਚਰਨ ਧੋਤੇ ਆਪ ਤੇ ਫਿਰ ਸਿੰਘਾਸਨ ਤੇ ਬਹਾਇਆ। ਇੱਥੋਂ ਮਤ ਲਈਏ, ਆਪਾਂ ਜਿੰਨੇ ਮਰਜ਼ੀ ਵੱਡੇ ਬਣ ਜਾਈਏ ਪਰ ਬਚਪਨ ਦੇ ਮਿੱਤਰ ਦਾ ਮਾਣ ਕਰਨਾ ਕਦੇ ਨਾ ਭੁੱਲੀਏ। ਅਗਲਾ ਭਗਵਾਨ ਜੀ ਤੋਂ ਕੁਝ ਨਾ ਮੰਗਿਆ, ਪ੍ਰੇਮ ਕੀਤਾ। ਜਦੋਂ ਵਾਪਸ ਆ ਕੇ ਦੇਖਿਆ, ਚੰਗੇ ਚੰਗੇ ਮਹਿਲ ਬਣੇ ਹੋਏ ਆ। ਇਹਤੋਂ ਮੱਤ ਲਈਏ ਕਿ ਭਗਵਾਨ ਜੀ ਨਾਲ ਪਿਆਰ ਕਰੀਏ, ਭਗਵਾਨ ਤੋਂ ਕੁਝ ਵੀ ਨਾ ਮੰਗੀਏ, ਤਾਂ ਭਗਵਾਨ ਜੀ ਬਿਨਾਂ ਮੰਗਿਆਂ ਬਹੁਤ ਕੁਝ ਦੇ ਦਿੰਦੇ ਆ, ਜਿਹੜਾ ਸਾਡੀ ਸੋਚ ਵਿੱਚ ਨਹੀਂ ਹੁੰਦਾ। ਰਾਜੇ ਬਲ ਦੀ ਸਾਖੀ ਤੋਂ ਇਹ ਗੱਲ ਸਮਝਣੀ ਹੈ ਕਿ ਦਾਨ ਪੁੰਨ ਕਰਨਾ ਚੰਗੀ ਬਾਤ ਹੈ, ਪਰ ਦਾਨ ਪੁੰਨ ਕਰਦਿਆਂ ਹੋਇਆਂ ਹੰਕਾਰ ਨਹੀਂ ਕਰਨਾ। ਜੇ ਹੰਕਾਰ ਕਰਾਂਗੇ, ਛਲੇ ਜਾਵਾਂਗੇ। ਤੇ ਇਹ ਸਿੱਖਿਆ ਆਪਾਂ ਇਹਨਾਂ ਤੋਂ ਲੈਣੀ ਆ, ਕਿਉਂਕਿ ਸਾਖੀ ਦਾ ਫਾਇਦਾ ਫੇਰ ਹੀ ਹੈ ਜੇ ਉਹ ਤੋਂ ਸਿੱਖਿਆ ਲਈਏ। ਜੇ ਸਿੱਖਿਆ ਨਹੀਂ ਲੈਣੀ, ਫਿਰ ਸਾਖੀ ਸੁਣਨ ਦਾ, ਪੜ੍ਹਨ ਦਾ ਓਨਾ ਫਾਇਦਾ ਨਹੀਂ ਹੁੰਦਾ। ਆਓ ਅੱਗੇ 31 ਨੰਬਰ ਸਾਖੀ, ਰਾਜੇ ਭਗਤਾਂ ਦੀ ਕਥਾ। ਇਹਦੇ ਵਿੱਚ ਉਹਨਾਂ ਸਾਰੇ ਰਾਜਿਆਂ ਮਹਾਰਾਜਿਆਂ ਦਾ ਸੰਖੇਪ ਵਰਣਨ ਹੈ, ਬਿਲਕੁਲ ਸੰਖੇਪ ਵਿੱਚ। ਜਿਹੜੇ ਰਾਜੇ ਮਹਾਰਾਜੇ ਹੁੰਦੇ ਹੋਏ ਵੀ ਪ੍ਰਭੂ ਦੀ ਭਗਤੀ ਵਾਲੇ ਹੋਏ ਆ, ਜਿਨ੍ਹਾਂ ਨੇ ਰਾਜ ਭਾਗ ਵੀ ਕੀਤਾ ਤੇ ਪ੍ਰਭੂ ਦੀ ਬੰਦਗੀ ਵੀ ਕੀਤੀ, ਤੇ ਉਹਨਾਂ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਉਹਨਾਂ ਦੀ ਅੱਗੇ ਲੜੀਵਾਰ ਕਥਾ ਆ ਰਹੀ ਹੈ, ਸੋ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਸਾਰੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।